ਇਹ ਮਾਮਲਾ ਅੱਜ ਤੋਂ ਨਹੀਂ ਸਟਾਰਟ ਹੋਇਆ ਇਹ ਪਿਛਲੇ 8 ਮਹੀਨੇ ਤੋਂ ਸਾਡੇ ਜਿਹੜੇ EMPLOYEE ਆ ਸਾਡੇ ਕਲੈਰੀਕਲ ਭਰਾ ਆ ਸਾਡੀਆਂ ਭੈਣਾਂ ਆ ਜਾਂ ਸਾਡਾ ਸਾਡੇ ਜਿਹੜੇ ਡਾਕਟਰ ਸਾਹਿਬਾਨ ਨੇ ਉਹ ਸਾਡੇ ਸਿਵਲ ਸਰਜਨ ਮੈਡਮ ਦਾ ਬਹੁਤ ਹੀ ਰਵਈਆ ਉਹਨਾਂ ਦੇ ਪ੍ਰਤੀ ਤਾਨਾਸ਼ਾਹ ਰਵਈਆ ਆ ਉਹ ਕੋਈ ਵੀ ਕੰਮ ਆ ਸਾਡਾ ਆਫੀਸਰ ਦਾ ਕੋਈ ਕੰਮ ਆ ਸਾਡੇ ਜਿਹੜਾ ਕੋਈ ਵੀ ਕਲੈਰੀਕਲ ਕੰਮ ਆ ਉਹ ਹਰ ਕੰਮ ਦੇ ਵਿੱਚ ਆਪਣੀ ਅੜਚਣ ਪਾਉਂਦੇ ਆ ਕਿਸੇ ਕੰਮ ਤੇ ਕਿਸੇ ਕਾਗਜ਼ ਤੇ ਸਾਈਨ ਨਹੀਂ ਕਰਦੇ ਹੈਗੇ ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ ਏਮਪਲਾਈ ਆ ਜਾਂ ਸਾਡੇ ਡਾਕਟਰ ਸਾਹਿਬਾਨ ਨੇ ਬਹੁਤ ਪਰੇਸ਼ਾਨ ਨੇ ਕਿਸੇ ਵੀ ਸਾਡੇ ਜਿਹੜੇ ਰਿਟਾਇਰ ਕਾਰਨ ਕੀ ਹੈ ਉਹਨਾਂ ਤੇ ਗੁੱਸੇ ਦਾ ਸਰ ਗੁੱਸੇ ਦਾ ਕਾਰਨ ਤੇ ਇਹ ਤਾਂ ਉਹਨਾਂ ਨੂੰ ਹੀ ਪਤਾ ਬਟ ਪ੍ਰੋਬਲਮ ਇਹ ਆ ਕਿ ਪਿਛਲੇ 8 ਮਹੀਨਿਆਂ ਤੋਂ ਜਦੋਂ ਤੋਂ ਉਹ ਇੱਥੇ ਆਏ ਆ ਉਹਨਾਂ ਨੇ ਆਪਣੀ ਜਿਹੜੀ ਸਰਵਿਸ ਬੁੱਕ ਆ ਉਹ ਆਪਣੇ ਕੋਲ ਹੀ ਰੱਖ ਛੱਡੀ ਆ ਜਿਹਦਾ ਕਰਕੇ ਉਹਨਾਂ ਦੀ ਸਰਵਿਸ ਬੁੱਕ ਐਚ ਆਰ ਐਮ ਐਸ ਦੇ ਵਿੱਚ ਆਨਲਾਈਨ ਨਹੀਂ ਹੋਈ ਉਹਦਾ ਕਰਕੇ ਜਿਹੜੇ ਸਾਡੇ ਪਿਛਲੇ 8 ਮਹੀਨਿਆਂ ਤੋਂ ਜਿਹੜੇ ਸਾਡੇ ਰਿਟਾਇਰੀ ਜਿਹੜੇ ਸਾਡੇ ਹੈਗੇ ਆ ਜਿਹੜੇ ਇਸ ਡਿਪਾਰਟਮੈਂਟ ਤੋਂ ਰਿਟਾਇਰ ਹੋਏ ਆ ਸਾਡੇ ਉਹਨਾਂ ਦੀ ਕੋਈ ਵੀ ਪੇਮੈਂਟ ਨਹੀਂ ਹੋ ਰਹੀ ਉਹ ਸਾਨੂੰ ਲੀਗਲ ਨੋਟਿਸ ਭੇਜ ਰਹੇ ਆ ਜਿਸ ਕਰਕੇ ਸਾਡੇ ਜਿਹੜੇ ਕਲੈਰੀਕਲ ਜਿਹੜੇ EMPLOYE ਆ ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਰਹੇ ਆ ਕਿਤੇ ਇਹ ਤਾਂ ਨਹੀਂ ਕਿ ਸੇਵਾ ਸੇਜਨ ਆਪਣੀ ਤਨਖਾਹ ਨਹੀਂ ਮਿਲਦੀ ਤਾਂ ਇਸੇ ਕਰਕੇ ਬਾਕੀ ਮੁਲਾਜ਼ਮਾਂ ਨੂੰ ਤਨਖਾਹ ਨਹੀਂ ਦੇ ਦੇਖੋ ਜੀ ਜਿਹੜੀ ਤਨਖਾਹ ਨਾ ਮਿਲਣ ਦਾ ਕਾਰਨ ਆ ਉਹ ਇਹਨਾਂ ਦਾ ਖੁਦ ਦਾ ਹੀ ਆ ਕਿਉਂਕਿ ਇਹਨਾਂ ਨੇ ਆਪਣੀ ਸਰਵਿਸ ਬੁੱਕ ਆਪਣੇ ਕੋਲ ਹੀ ਰੱਖੀ ਪਈ ਆ ਜਿਦਾ ਕਰਕੇ ਐਚ ਆਰ ਐਮ ਐਸ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ ਤਨਖਾਹਾਂ ਜਿਹੜੀਆਂ ਆਨਲਾਈਨ ਆ ਜਿੰਨੀ ਦੇਰ ਐਚ ਆਰ ਐਮ ਐਸ ਦੇ ਵਿੱਚ ਉਹਦੀ ਐਂਟਰੀ ਨਹੀਂ ਹੋਊਗੀ ਤੇ ਕਿਸੇ ਦੀ EMPLOYE ਦੀ ਵੀ ਸੈਲਰੀ ਨਹੀਂ ਬਣਨੀ ਇਹਨਾਂ ਦਾ ਇਹਨਾਂ ਦੀ ਆਪਣੀ ਤਨਖਾਹ ਤਾਂ ਰੁਕੀ ਆ ਇਹਨਾਂ ਨੇ ਦੂਸਰਿਆਂ ਦੇ ਵੀ ਕੰਮ ਰੋਕ ਕੇ ਪਏ ਆ ਇਸ ਟਾਈਮ ਕਹਿੰਦੇ ਮਤਲਬ ਕਿ ਹਰਾਸਮੈਂਟ ਕਰ ਰਹੇ ਮਲਾਈਮਨ ਬਿਲਕੁਲ ਬਿਲਕੁਲ ਜੀ ਹਰਾਸਮੈਂਟ ਥੋੜੀ ਨਹੀਂ ਬਹੁਤ ਜ਼ਿਆਦਾ ਹਰਾਸਮੈਂਟ ਕਰ ਰਹੇ ਆ ਜਿਦਾ ਕਰਕੇ ਸਾਡੇ ਡਾਕਟਰ ਸਾਹਿਬਾਨ ਖੁਦ ਜਾ ਕੇ ਸੈਕਟਰੀ ਸਾਹਿਬ ਨੂੰ ਮਿਲ ਕੇ ਵੀ ਆਏ ਆ ਮੈਮੋਰੰਡਮ ਵੀ ਦੇ ਕੇ ਆਏ ਸਾਡੇ ਸਾਰੇ ਪ੍ਰੋਗਰਾਮ ਅਫਸਰ ਨੂੰ ਵੀ ਇਹਨਾਂ ਵੱਲੋਂ ਹਰਾਸ ਕੀਤਾ ਜਾ ਰਿਹਾ ਅੱਜ ਵੀ ਅਸੀਂ ਸਾਰੇ ਇਕੱਠੇ ਹੋ ਕੇ ਸਾਡੇ ਤੁਸੀਂ ਇਹ ਮੰਗ ਕੀ ਕਰਦੇ ਕਿ ਇਦਾਂ ਜਿਹੜੇ ਅਧਿਕਾਰੀ ਸਸਪੈਂਡ ਹੋਣੇ ਚਾਹੀਦੇ ਕਿ ਬਦਲੇ ਜਾਣੇ ਚਾਹੀਦੇ ਅਸੀਂ ਤਾਂ ਦੇਖੋ ਜੀ ਇਹਨਾਂ ਨੂੰ ਇੱਥੋਂ ਜ਼ਿਲ੍ਹੇ ਤੋਂ ਬਾਹਰ ਬਦਲਣ ਦੀ ਮੰਗ ਕੀਤੀ ਸੀਗੀ ਬਟ ਜਦੋਂ ਅਸੀਂ ਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਦੇਣ ਗਏ ਆ ਤੇ ਡੀਸੀ ਸਾਹਿਬ ਨੂੰ ਮੈਸੇਜ ਆਇਆ ਕਿ ਇਹਨਾਂ ਨੂੰ ਇੱਥੋਂ ਸਸਪੈਂਡ ਕਰਕੇ ਇਹਨਾਂ ਦਾ ਹੈੱਡ ਆਫਿਸ ਜਿਹੜਾ ਉਹ ਡਾਇਰੈਕਟਰ ਆਫਿਸ ਬਣਾ ਦਿੱਤਾ ਗਿਆ ਪਾਟੀਆਂ ਵੱਲੋਂ ਕਲੈਰੀਕਲ ਸਟਾਫ ਲਾ ਲੋ ਚਾਹੇ ਉਹ ਡਾਕਟਰ ਦੇ ਕਿਹੇ ਨਾਲ ਲਾ ਲੋ ਇਹਨਾਂ ਦਾ ਮਿਸਬੀਹਵ ਕਰਨਾ ਜਿਹੜੀ ਤਾਨਾਸ਼ਾਹੀ ਇਹਨਾਂ ਦੀ ਚੱਲਦੀ ਆ ਆਪਣੇ ਮਨਮਰਜ਼ੀ ਅਕੋਰਡਿੰਗ ਇਹਨਾਂ ਨੇ ਕੰਮ ਕਰਾਣੇ ਗੈਰ ਕਾਨੂੰਨੀ ਕੰਮੇ ਕਰਨ ਨੂੰ ਜਿਹੜਾ ਮੁਲਾਜ਼ਮ ਨੂੰ ਉਕਸਾਰੇ ਨੇ ਜੋ ਕਿ ਜ਼ਿਲ੍ਹਾ ਕਪੂਰਥਲਾ ਇਹ ਬਰਦਾਸ਼ਤ ਨਹੀਂ ਕਰਦੀ ਜਿਹੜਾ ਕਪੂਰਥਲਾ ਵੱਲੋਂ ਇਹਨਾਂ ਨੂੰ ਕਈ ਵਾਰ ਇਹਨਾਂ ਦੀ ਜਿਹੜੀ ਆਈਆਰਐਚਐਮਐਸ ਵਿੱਚ ਆਈਡੀ ਜਿਹੜੀ ਕ੍ਰੀਏਟ ਕਰਾਣੀ ਆ ਉਹਦੇ ਵਾਸਤੇ ਇਹਨਾਂ ਨੂੰ ਕਈ ਵਾਰੀ ਅਸੀਂ ਕਹਿ ਚੁੱਕੇ ਆ ਪਰ ਡਾਇਰੈਕਟੋਰੇਟ ਤੋਂ ਪਤਾ ਲੱਗਾ ਵੀ ਇਹਨਾਂ ਨੇ ਆਪਣੀ ਸਰਵਿਸ ਬੁੱਕ ਹੱਥ ਦਸਤੀ ਇਤੋਂ ਪ੍ਰਾਪਤ ਕੀਤੀ ਆ ਜੀ ਜਿਹੜੀ ਸ਼ਾਖਾ ਵਿੱਚੋਂ ਜੀ ਜਿਹੜੀ ਸ਼ਾਖਾ ਤੋਂ ਦਸਤ ਦਸਤੀ ਪ੍ਰਾਪਤ ਕਰਨ ਦੇ ਬਾਅਦ ਇਹਨਾਂ ਨੇ ਆਪਣੇ ਡਾਇਰੈਕਟਰ ਦਫ਼ਤਰ ਜਿਹੜੀ ਸਰਵਿਸ ਬੁੱਕ ਉਹਨਾਂ ਨੇ ਜਮਾ ਨਹੀਂ ਕਰਾਈ ਜਿਸ ਕਰਕੇ ਆਈਡੀ ਕ੍ਰੀਏਟ ਨਹੀਂ ਹੋ ਰਹੀ ਜਿਸ ਤੋਂ ਬਾਅਦ ਇਹਨਾਂ ਦੀ ਤਨਖਾਹ ਦਾ ਤੁਸੀਂ ਸਵਾਲ ਕਰ ਰਹੇ ਹੋ ਮੈਂ ਇਹ ਕਹਿਣਾ ਚਾਹਨਾ ਇਹਨਾਂ ਨੂੰ ਤਨਖਾਹ ਦਾ ਚਲੋ ਇਹਨਾਂ ਦਾ ਸਰਦਾ ਹੋ ਸਕਦਾ ਇਹਨਾਂ ਦਾ ਨਾਮ ਨਾਮ ਨਹੀਂ ਸ਼ੋ ਹੋ ਰਿਹਾ ਦੂਸਰਾ ਇਹਨਾਂ ਦੀ ਆਈਡੀ ਨਾ ਕ੍ਰੀਏਟ ਹੋਣ ਕਾਰਨ 8 ਮਹੀਨੇ ਤੋਂ ਬਾਅਦ ਜਦੋਂ ਦੀ ਇਹਨਾਂ ਦੀ ਜੁਆਇਨਿੰਗ ਹੋਈ ਉਸ ਤੋਂ ਬਾਅਦ ਜਿਹੜੇ EMPLYEE ਰਿਟਾਇਰ ਹੋ ਗਏ ਉਹਨਾਂ ਨੂੰ ਜਿਹੜਾ ਰਿਟਾਇਰਮੈਂਟ ਤੋਂ ਬਾਅਦ ਮਿਲਣ ਵਾਲੇ ਡਿਊਜ਼ ਆ ਉਹ ਨਹੀਂ ਮਿਲ ਰਹੇ ਜਿਸ ਕਰਕੇ ਸਬੰਧਤ ਜਿਹੜੇ ਅਧਿਕਾਰੀ ਰਿਟਾਇਰੀ ਕਰਮਚਾਰੀ ਹੋਏ ਆ ਰਿਟਾਇਰ ਹੋ ਚੁੱਕੇ ਆ ਉਹਨਾਂ ਵੱਲੋਂ ਜੀ ਕੋਰਟ ਕੇਸ ਕਰਨ ਕੀਤੇ ਜਾ ਰਹੇ ਨੇ ਕੋਈ 80 CPC ਨੋਟਿਸ ਭੇਜਿਆ ਜਾ ਰਿਹਾ ਇਹ ਜੜਾ ਕਿ ਬਹੁਤ ਹੀ ਨਿੰਦਯੋਗ ਹੈ ਕਾਰਨ ਕਿ 8 ਮਹੀਨੇ ਤੋਂ ਤੁਹਾਨੂੰ ਵੀ ਪਤਾ ਜਿਹੜਾ ਕਿ ਤੁਹਾਡਾ ਅਫਸਰ ਤੁਹਾਡੇ ਨਾਲ ਤਾਨਾਸ਼ਾਈ ਰਵਈਆ ਅਪਣਾ ਰਿਹਾ ਵਾ ਫੇਰ ਵੀ ਤੁਸੀਂ ਚੁੱਪੀ ਸਾਦੀ ਪਈ ਤਾਂ ਉਹ ਅਫਸਰ ਵੱਲੋਂ ਕਹਿ ਲੋ ਕਿ ਇਹ 1 ਸਾਲ ਤੱਕ ਰਿਭ ਰਿਭ ਇੱਥੇ ਕੰਮ ਵੀ ਕੀਤਾ ਗਿਆ ਸਾਡੇ ਵੱਲੋਂ ਪਹਿਲੀ ਗੱਲ ਕੋਈ ਚੁੱਪੀ ਨਹੀਂ ਸਾਦੀ ਗਈ ਇਹਨਾਂ ਨੂੰ ਮੰਗ ਪੱਤਰ ਵੀ ਜਾਰੀ ਕੀਤਾ ਗਿਆ ਯੂਨੀਅਨ ਵੱਲੋਂ ਕਲੈਰੀਕਲ ਵਿਭਾਗ ਵੱਲੋਂ ਕਪੂਰਥਲਾ ਦੇ 7 17 3 ਦੇ ਵਿੱਚ ਇਹਨਾਂ ਨੂੰ ਅਸੀਂ ਮੰਗ ਪੱਤਰ ਸੌਂਪਿਆ ਸੀ ਵੀ ਤੁਸੀਂ ਆਪਣੀ ਆਈਡੀ ਕ੍ਰੀਏਟ ਕਰਾਉਣ ਲਈ ਸਰਵਿਸ ਬੁੱਕ ਉੱਥੇ ਜਮ੍ਹਾਂ ਕਰਾਓ ਡਾਇਰੈਕਟਰ ਦਫ਼ਤਰ ਪਰੰਤੂ ਇਹਨਾਂ ਵੱਲੋਂ 1.5 ਮਹੀਨੇ ਤੋਂ ਜ਼ਿਆਦਾ ਸਮਾਂ ਬੀਤ ਗਿਆ ਇੱਥੇ ਕੋਈ ਇਹਨਾਂ ਨੇ ਆਪਣਾ ਬਣਦਾ ਉੱਥੇ ਕੋਈ ਵਿਭਾਗ ਨੂੰ ਜਮ੍ਹਾਂ ਨਹੀਂ ਕਰਾਈ ਸਰਵਿਸ ਬੁੱਕ ਕੀ ਕਾਰਨ ਕੀ ਮੰਦੇ ਕੋਈ ਪੋਲਿਟਿਕਲ ਕਾਰਨ ਤਾਂ ਨਹੀਂ ਹੈ ਕਿ ਸੀਐਮ ਦੇ ਮਗਰ ਪਤਾ ਨਹੀਂ ਜੀ ਇਹ ਤਾਂ ਇਹਨਾਂ ਦੀ ਪਰਸਨਲ ਆ ਵੀ ਕਿ ਕਿ ਨਾਰਾਜ਼ ਕਰ ਗਏ ਆ ਮਨਮਰਜ਼ੀ ਨਾਲ ਨਾਰਾਜ਼ ਕਰਨ ਜਿੱਦਾਂ ਵੀ ਜੋ ਉਸੂਲਨ ਆ ਉਹ ਤਾਂ ਇਹ ਆ ਵੀ ਆਪਣੀ ਸੇਵਾ ਪੱਤਰੀ ਜਿਆਦਾ ਇਹ ਆਪ ਹੀ ਖੁਦ ਇਹਨੇ ਹੈ ਇਹਨਾਂ ਨੂੰ ਪਤਾ ਸੇਵਾ ਪੱਤਰੀ ਜਮ੍ਹਾਂ ਕਰਾਉਣੀ ਪੈਂਦੀ ਆ ਦੇਖੋ ਹੁਣ ਇੱਕ ਕਰਮਚਾਰੀ ਇੱਥੇ 4 4 2024 ਨੂੰ ਜਿਹਦੀ ਡੈਥ ਹੋ ਗਈ ਆ ਉਹਦੇ ਜਿਹੜੇ ਪਰਿਵਾਰਕ ਮੈਂਬਰਾਂ ਵੱਲੋਂ ਇੱਥੇ ਆ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਬੇਨਤੀ ਕੀਤੀ ਜਾਂਦੀ ਵੀ ਉਹਨਾਂ ਨੂੰ ਜੀ ਦੇਖੋ ਉਹਨਾਂ ਦੇ ਪੈਨਸ਼ਨ ਕੇਸ ਰਹਿੰਦਾ ਉਹਨਾਂ ਦੇ ਜਿਹੜੇ ਜੀਪੀ ਫੰਡ ਰਹਿੰਦੇ ਨੇ ਜੀਏਡੀ ਰੈਗੀ ਰਹਿੰਦੀ ਆ ਇਹਨਾਂ ਬਾਰੇ ਅਸੀਂ ਉਹਨਾਂ ਨੂੰ ਕਈ ਵਾਰੀ ਕਹਿ ਚੁੱਕੇ ਹਾਂ ਵੀ ਡਾਕਟਰ ਸਾਹਿਬ ਤੋਂ ਹੀ ਆਪਣੀ ਸੇਵਾ ਪੱਤਰੀ ਕਰਾਓ ਜਮਾ ਡਾਇਰੈਕਟਰ ਦਫ਼ਤਰ ਤਾਂ ਕਿ ਇੱਥੇ ਦੇ ਪੈਨਸ਼ਨ ਕੇ ਜਾਂ ਜੋ ਵੀ ਉਹਨਾਂ ਦਾ ਹੈਗਾ ਉਹ ਡੀਲ ਕੀਤਾ ਜਾਵੇ ਸਮੇਂ ਸਿਰ ਪਰੰਤੂ ਇੱਥੇ ਅਸੀਂ ਇੱਕ ਮੈਂ ਇਹ ਵੀ ਨਾਲ ਗੱਲ ਕਹਿਣਾ ਚਾਹੁੰਦਾ ਜੂਨੀਅਨ ਵੱਲੋਂ ਵੀ ਜੇ ਕਿਸੇ ਵੀ ਅਧਿਕਾਰੀ ਕਰਮਚਾਰੀ ਵੱਲੋਂ ਕੋਈ ਕੋਰਡ ਕੇਸ ਕੀਤਾ ਗਿਆ ਤੇ ਮੇਰਾ ਇੱਥੇ ਦਾ ਕਲੈਰੀਕਲ ਸਾਥੀ ਜ਼ਿੰਮੇਵਾਰ ਨਹੀਂ ਹੋਊਗਾ ਉਹਦੇ ਦੀ ਡਾਕਟਰੀ ਚਾਪਾਟੀਆਂ ਖੁਦ ਜ਼ਿੰਮੇਵਾਰ ਹੋਣਗੇ ਤਾਂ ਜਿਹੜੇ ਹੁਣ ਤੁਸੀਂ ਡਾਇਰੈਕਟਰ ਜਾਂ ਹੈਲਥ ਸੈਕਟਰੀ ਜਾਂ ਹੈਲਥ ਮਿਨਿਸਟਰ ਨੂੰ ਕੀ ਮੰਗਤੀ ਕਰਨਾ ਚਾਹੁੰਦੇ ਮੰਗੇ ਸਾਡੀ ਇਹ ਆ ਜੀ ਇਹ ਤਾਨਾਸ਼ਾਹੀ ਰਵਈਆ ਇੱਥੇ ਦਾ ਸਾਡੇ ਕੋਲ ਚੱਲਿਆ ਨਹੀਂ ਜਾਣਾ ਹੋ ਸਕਦਾ ਇਹਨਾਂ ਦੇ ਤਾਨਾਸ਼ਾਹ ਰਵਈਏ ਨਾਲ ਕਿਸੇ ਕਰਮਚਾਰੀ ਨੂੰ ਕੋਈ ਮਾਨਸਿਕ ਤਣਾ ਕਰਕੇ ਕੋਈ ਵਧਿੱਕੀ ਹੋ ਗਈ ਤੇ ਇਹ ਜ਼ਿੰਮੇਵਾਰ ਹੋਣਗੇ ਸਾਡਾ ਉੱਚ ਅਧਿਕਾਰੀਆਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਹੈ ਵੀ ਇਸ ਡਾਕਟਰ ਦੀ ਇਸ ਅਧਿਕਾਰੀ ਦੀ ਡਾਕਟਰ ਇਚਾ ਬਾਟਿਆ ਦੀ ਬਦਲੀ ਜ਼ਿਲ੍ਹਾ ਕਪੂਰਥਲਾ ਤੋਂ ਬਾਹਰ ਕਰਤੀ ਜਾਵੇ